ਅੱਜ ਆਪਾਂ ਬੁੱਧੀ ਅੰਕ, ਇੰਟੈਲੀਜੈਂਸ ਕੋਸ਼ੈਂਟ ਬਾਰੇ ਪੜਾਂਗੇ। ਆਓ ਸ਼ੁਰੂ ਕਰੀਏ। ਬੁੱਧੀ ਅੰਕ, ਇੰਟੈਲੀਜੈਂਸ ਕੋਸ਼ੈਂਟ। ਬੁੱਧੀ ਅੰਕ, ਜਿਸ ਨੂੰ ਆਈਕਿਊ ਦੇ ਨਾਲ ਡਿਨੋਟ ਕੀਤਾ ਜਾਂਦਾ ਹੈ, ਇੱਕ ਅਜਿਹਾ ਮਾਪ ਹੈ ਜਿਸ ਰਾਹੀਂ ਕਿਸੇ ਵਿਅਕਤੀ ਦੀ ਸਿੱਖਣ, ਸਮਝਣ, ਤਰਕ ਕਰਨ, ਸਮੱਸਿਆਵਾਂ ਨੂੰ ਹੱਲ ਕਰਨ ਦੀ ਮਾਨਸਿਕ ਸਮਰੱਥਾ ਦਾ ਅੰਦਾਜ਼ਾ ਲਗਾਇਆ ਜਾਂਦਾ ਹੈ। ਹੁਣ ਅਸੀਂ ਬੁੱਧੀ ਅੰਕ ਬਾਰੇ ਵਿਸਥਾਰਪੂਰਵਕ ਪੜਾਂਗੇ। ਬੁੱਧੀ ਅੰਕ ਕੀ ਹੈ? ਆਈਕਿਊ ਦਾ ਮਤਲਬ ਹੈ ਤੁਹਾਡੀ ਮਾਨਸਿਕ ਉਮਰ ਤੁਹਾਡੀ ਅਸਲ ਉਮਰ ਦੇ ਮੁਕਾਬਲੇ ਕਿੰਨੀ ਹੈ। ਇਹ ਕੋਈ ਤੁਹਾਡੇ ਗਿਆਨ, ਨੌਲੇਜ ਦਾ ਟੈਸਟ ਨਹੀਂ ਹੈ, ਸਗੋਂ ਤੁਹਾਡੀ ਸਮਰੱਥਾ ਦਾ ਟੈਸਟ ਹੈ। ਬੁੱਧੀ ਨੂੰ ਮਾਪਣ ਦਾ ਸਭ ਤੋਂ ਪਹਿਲਾ ਵਿਵਹਾਰਕ ਟੈਸਟ ਫਰਾਂਸੀਸੀ ਮਨੋਵਿਗਿਆਨੀ ਅਲਫਰੈਡ ਬਿਨੇ ਅਤੇ ਉਸ ਦੇ ਸਾਥੀ ਥੀਓਡੋਰ ਸਾਈਮਨ ਦੁਆਰਾ ਉੱਨੀ ਸੌ ਪੰਜ ਵਿੱਚ ਤਿਆਰ ਕੀਤਾ ਗਿਆ ਸੀ। ਆਈਕਿਊ ਸ਼ਬਦ ਦੀ ਉਤਪਤੀ ਉੱਨੀ ਸੌ ਬਾਰਾਂ। ਹਾਲਾਂਕਿ ਬਿਨੇ ਨੇ ਟੈਸਟ ਬਣਾਇਆ ਸੀ, ਪਰ ਇੰਟੈਲੀਜੈਂਸ ਕੋਸ਼ੈਂਟ ਸ਼ਬਦ ਅਤੇ ਇਸ ਨੂੰ ਅੰਕਾਂ ਵਿੱਚ ਮਾਪਣ ਦਾ ਫਾਰਮੂਲਾ ਜਰਮਨ ਮਨੋਵਿਗਿਆਨੀ ਵਿਲੀਅਮ ਸਟਰਨ ਨੇ ਉੱਨੀ ਸੌ ਬਾਰਾਂ ਵਿੱਚ ਦਿੱਤਾ ਸੀ। ਸਟੈਨਫੋਰਡ ਬਿਨੇ ਟੈਸਟ ਉੱਨੀ ਸੌ ਸੋਲਾਂ। ਅਮਰੀਕਾ ਦੀ ਸਟੈਨਫੋਰਡ ਯੂਨੀਵਰਸਿਟੀ ਦੇ ਪ੍ਰੋਫੈਸਰ ਲੂਇਸ ਟਰਮਨ ਨੇ ਬਿਨੇ ਦੇ ਟੈਸਟ ਵਿੱਚ ਸੋਧ ਕੀਤੀ ਅਤੇ ਇਸ ਨੂੰ ਸਟੈਨਫੋਰਡ ਬਿਨੇ ਇੰਟੈਲੀਜੈਂਸ ਸਕੇਲ ਦਾ ਨਾਮ ਦਿੱਤਾ। ਇਹ ਦੁਨੀਆ ਦਾ ਸਭ ਤੋਂ ਪ੍ਰਸਿੱਧ ਆਈਕਿਊ ਟੈਸਟ ਬਣ ਗਿਆ, ਜੋ ਅੱਜ ਵੀ ਕਈ ਰੂਪਾਂ ਵਿੱਚ ਵਰਤਿਆ ਜਾਂਦਾ ਹੈ। ਆਈਕਿਊ ਕਿਵੇਂ ਮਾਪਿਆ ਜਾਂਦਾ ਹੈ? ਆਈਕਿਊ ਦਾ ਫਾਰਮੂਲਾ ਮੁੱਖ ਤੌਰ ਤੇ ਜਰਮਨ ਮਨੋਵਿਗਿਆਨੀ ਵਿਲੀਅਮ ਸਟਰਨ ਨੇ ਉੱਨੀ ਸੌ ਬਾਰਾਂ ਵਿੱਚ ਦਿੱਤਾ ਸੀ। ਬਾਅਦ ਵਿੱਚ ਲੂਇਸ ਟਰਮਨ ਨੇ ਇਸ ਫਾਰਮੂਲੇ ਨੂੰ ਹੋਰ ਸਪਸ਼ਟ ਕੀਤਾ ਅਤੇ ਇਸ ਵਿੱਚ ਸੌ ਨਾਲ ਗੁਣਾ ਕਰਨ ਦਾ ਤਰੀਕਾ ਜੋੜਿਆ, ਤਾਂ ਜੋ ਨਤੀਜਾ ਦਸ਼ਮਲਵ ਦੀ ਬਜਾਏ ਇੱਕ ਪੂਰਨ ਅੰਕ ਵਿੱਚ ਆ ਸਕੇ। ਮਨੋਵਿਗਿਆਨ ਵਿੱਚ ਇਸ ਦਾ ਇੱਕ ਰਵਾਇਤੀ ਫਾਰਮੂਲਾ ਵਰਤਿਆ ਜਾਂਦਾ ਸੀ: ਆਈਕਿਊ ਬਰਾਬਰ ਮੈਂਟਲ ਏਜ ਐਮਏ ਬਟਾ ਕ੍ਰੋਨਿਕਲ ਏਜ ਸੀਏ ਗੁਣਾ ਸੌ। ਮਾਨਸਿਕ ਉਮਰ, ਮੈਂਟਲ ਏਜ, ਇਹ ਉਹ ਪੱਧਰ ਹੈ ਜਿਸ ਤੇ ਤੁਹਾਡਾ ਦਿਮਾਗ ਕੰਮ ਕਰਦਾ ਹੈ। ਇਹ ਦੱਸਦਾ ਹੈ ਕਿ ਤੁਹਾਡੀ ਬੌਧਿਕ ਸਮਰੱਥਾ ਕਿਸੇ ਖਾਸ ਉਮਰ ਦੇ ਬੱਚਿਆਂ ਦੇ ਬਰਾਬਰ ਹੈ। ਮਾਨਸਿਕ ਉਮਰ, ਇਹ ਧਾਰਨਾ ਸਭ ਤੋਂ ਪਹਿਲਾਂ ਅਲਫਰੈਡ ਬਿਨੇ ਨੇ ਉੱਨੀ ਸੌ ਅੱਠ ਵਿੱਚ ਦਿੱਤੀ ਸੀ। ਅਸਲ ਉਮਰ, ਕ੍ਰੋਨਿਕਲ ਏਜ, ਇਹ ਤੁਹਾਡੀ ਜਨਮ ਤੋਂ ਹੁਣ ਤੱਕ ਦੀ ਅਸਲ ਉਮਰ ਹੈ, ਸਾਲਾਂ, ਮਹੀਨਿਆਂ ਅਤੇ ਦਿਨਾਂ ਵਿੱਚ। ਉਦਾਹਰਨ, ਜੇਕਰ ਕਿਸੇ ਦਸ ਸਾਲ ਦੇ ਬੱਚੇ ਦੀ ਮਾਨਸਿਕ ਯੋਗਤਾ ਬਾਰਾਂ ਸਾਲ ਦੇ ਬੱਚੇ ਦੇ ਬਰਾਬਰ ਹੈ, ਤਾਂ ਉਸ ਦਾ ਆਈਕਿਊ ਹੋਵੇਗਾ ਆਈਕਿਊ ਬਰਾਬਰ ਬਾਰਾਂ ਬਟਾ ਦਸ ਗੁਣਾ ਸੌ ਬਰਾਬਰ ਇੱਕ ਸੌ ਵੀਹ। ਆਈਕਿਊ ਟੈਸਟ ਵਿੱਚ ਕੀ ਦੇਖਿਆ ਜਾਂਦਾ ਹੈ? ਇੱਕ ਮਿਆਰੀ ਆਈਕਿਊ ਟੈਸਟ ਵਿੱਚ ਆਮ ਤੌਰ ਤੇ ਹੇਠ ਲਿਖੇ ਹੁਨਰਾਂ ਦੀ ਜਾਂਚ ਹੁੰਦੀ ਹੈ: ਤਰਕਸ਼ੀਲਤਾ, ਪੈਟਰਨਾਂ ਨੂੰ ਸਮਝਣਾ, ਗਣਿਤਕ ਯੋਗਤਾ, ਅੰਕਾਂ ਨਾਲ ਖੇਡਣਾ, ਭਾਸ਼ਾ ਦਾ ਗਿਆਨ, ਸ਼ਬਦਾਵਲੀ ਅਤੇ ਸਮਝ, ਯਾਦਦਾਸ਼ਤ, ਜਾਣਕਾਰੀ ਨੂੰ ਕਿੰਨੀ ਦੇਰ ਯਾਦ ਰੱਖਿਆ ਜਾ ਸਕਦਾ ਹੈ, ਵਿਜ਼ੂਅਲ ਸਪੇਸ਼ੀਅਲ, ਨਕਸ਼ੇ ਜਾਂ ਆਕਾਰਾਂ ਨੂੰ ਸਮਝਣ ਦੀ ਸਮਰੱਥਾ। ਮਹੱਤਵਪੂਰਨ ਤੱਥ: ਸਥਿਰਤਾ। ਆਈਕਿਊ ਉਮਰ ਦੇ ਨਾਲ ਬਹੁਤ ਜ਼ਿਆਦਾ ਨਹੀਂ ਬਦਲਦਾ, ਪਰ ਸਹੀ ਸਿੱਖਿਆ ਅਤੇ ਮਾਹੌਲ ਨਾਲ ਇਸ ਵਿੱਚ ਸੁਧਾਰ ਕੀਤਾ ਜਾ ਸਕਦਾ ਹੈ। ਸੀਮਾਵਾਂ: ਆਈਕਿਊ ਇਹ ਨਹੀਂ ਦੱਸਦਾ ਕਿ ਤੁਸੀਂ ਜੀਵਨ ਵਿੱਚ ਕਿੰਨੇ ਸਫਲ ਹੋਵੋਗੇ। ਇਹ ਤੁਹਾਡੀ ਭਾਵਨਾਤਮਕ ਬੁੱਧੀ, ਈ ਕਿਊ ਜਾਂ ਤੁਹਾਡੀ ਮਿਹਨਤ ਬਾਰੇ ਕੁਝ ਨਹੀਂ ਦੱਸਦਾ। ਵਿਰਾਸਤ ਅਤੇ ਵਾਤਾਵਰਨ। ਬੁੱਧੀ ਕੁਝ ਹੱਦ ਤੱਕ ਜੈਨੇਟਿਕ ਹੁੰਦੀ ਹੈ ਅਤੇ ਕੁਝ ਹੱਦ ਤੱਕ ਚੰਗੇ ਖਾਣ-ਪੀਣ ਅਤੇ ਪੜ੍ਹਾਈ ਦੇ ਮਾਹੌਲ ਤੇ ਨਿਰਭਰ ਕਰਦੀ ਹੈ। ਕ੍ਰਿਸਟਲਾਈਜ਼ਡ ਬੁੱਧੀ ਉਮਰ ਦੇ ਨਾਲ ਵੱਧਦੀ ਰਹਿੰਦੀ ਹੈ, ਕਿਉਂਕਿ ਅਸੀਂ ਨਵੇਂ ਤਜਰਬੇ ਹਾਸਲ ਕਰਦੇ ਰਹਿੰਦੇ ਹਾਂ। ਲੂਇਸ ਟਰਮਨ ਦਾ ਬੁੱਧੀ ਵਰਗੀਕਰਨ। ਲੂਇਸ ਟਰਮਨ ਅਮਰੀਕੀ ਮਨੋਵਿਗਿਆਨੀ ਸਨ, ਜਿਨ੍ਹਾਂ ਨੇ ਸਟੈਨਫੋਰਡ ਬਿਨੇ ਇੰਟੈਲੀਜੈਂਸ ਸਕੇਲ ਤਿਆਰ ਕੀਤੀ। ਉਹਨਾਂ ਨੇ ਆਈਕਿਊ ਦੇ ਆਧਾਰ ਤੇ ਬੁੱਧੀ ਦਾ ਵਰਗੀਕਰਨ ਕੀਤਾ। ਟਰਮਨ ਦਾ ਆਈਕਿਊ ਆਧਾਰਿਤ ਬੁੱਧੀ ਵਰਗੀਕਰਨ: ਇੱਕ ਸੌ ਚਾਲੀ ਤੋਂ ਉੱਪਰ ਅਤੀ ਪ੍ਰਤਿਭਾਸ਼ਾਲੀ, ਇੱਕ ਸੌ ਵੀਹ ਤੋਂ ਇੱਕ ਸੌ ਚਾਲੀ ਉੱਚ ਬੁੱਧੀਮਾਨ, ਇੱਕ ਸੌ ਦਸ ਤੋਂ ਇੱਕ ਸੌ ਵੀਹ ਸ੍ਰੇਸ਼ਟ ਬੁੱਧੀ, ਨੱਬੇ ਤੋਂ ਇੱਕ ਸੌ ਦਸ ਔਸਤ ਬੁੱਧੀ, ਅੱਸੀ ਤੋਂ ਨੱਬੇ ਮੰਦ ਬੁੱਧੀ, ਅੱਸੀ ਤੋਂ ਹੇਠਾਂ ਬੁੱਧੀ ਖੀਨਤਾ। ਇਸ ਦੀ ਹੋਰ ਵੰਡ ਇਸ ਪ੍ਰਕਾਰ ਹੈ: ਪੰਜਾਹ ਤੋਂ ਅੱਸੀ ਮੂਰਖ, ਪੱਚੀ ਤੋਂ ਪੰਜਾਹ ਮੂੜ੍ਹ, ਪੱਚੀ ਤੋਂ ਘੱਟ ਜੜ ਜਾਂ ਬੁੱਧੂ। ਟਰਮਨ ਨੇ ਆਈਕਿਊ ਮਾਨਸਿਕ ਉਮਰ ਬਟਾ ਅਸਲੀ ਉਮਰ ਗੁਣਾ ਸੌ ਦੀ ਵਰਤੋਂ ਕੀਤੀ। ਉਹਨਾਂ ਦੇ ਅਨੁਸਾਰ ਨੱਬੇ ਤੋਂ ਇੱਕ ਸੌ ਦਸ ਆਈਕਿਊ ਵਾਲੇ ਲੋਕ ਆਮ ਬੁੱਧੀ ਵਾਲੇ ਮੰਨੇ ਜਾਂਦੇ ਹਨ। ਇਹ ਵਰਗੀਕਰਨ ਵਿਦਿਆਰਥੀਆਂ ਦੀ ਯੋਗਤਾ ਪਛਾਣਨ ਲਈ ਵਰਤਿਆ ਗਿਆ। ਪ੍ਰਸ਼ਨ ਨੰਬਰ ਇੱਕ, ਆਈਕਿਊ ਦਾ ਫਾਰਮੂਲਾ ਕਿਸ ਨੇ ਦਿੱਤਾ? A Alfred Binet, B William Stern, C Louis Terman, D Guilford। ਤਾਂ ਇਸ ਦਾ ਸਹੀ ਉੱਤਰ ਹੈ ਬੀ ਵਿਲੀਅਮ ਸਟਰਨ। ਪ੍ਰਸ਼ਨ ਨੰਬਰ ਦੋ, ਇੱਕ ਬੱਚੇ ਦੀ ਮਾਨਸਿਕ ਉਮਰ ਬਾਰਾਂ ਸਾਲ ਹੈ ਅਤੇ ਅਸਲ ਉਮਰ ਦਸ ਸਾਲ ਹੈ, ਉਸ ਦਾ ਆਈਕਿਊ ਕਿੰਨਾ ਹੋਵੇਗਾ? ਊੜਾ ਸੌ, ਐੜਾ ਇੱਕ ਸੌ ਦਸ, ਈੜੀ ਇੱਕ ਸੌ ਵੀਹ, ਸੱਸਾ ਇੱਕ ਸੌ ਤੀਹ। ਤਾਂ ਇਸ ਦਾ ਸਹੀ ਉੱਤਰ ਹੈ ਈੜੀ ਇੱਕ ਸੌ ਵੀਹ। ਇਸ ਨੂੰ ਅਸੀਂ ਬੁੱਧੀ ਅੰਕ ਦੇ ਫਾਰਮੂਲੇ ਨਾਲ ਹੱਲ ਕਰ ਸਕਦੇ ਹਾਂ। ਬਾਰਾਂ ਬਟਾ ਦਸ ਗੁਣਾ ਸੌ, ਇਸ ਦਾ ਉੱਤਰ ਇੱਕ ਸੌ ਵੀਹ ਆਵੇਗਾ। ਪ੍ਰਸ਼ਨ ਨੰਬਰ ਤਿੰਨ, ਬੁੱਧੀ ਅੰਕ ਆਈਕਿਊ ਕੱਢਣ ਦਾ ਸਹੀ ਫਾਰਮੂਲਾ ਕਿਹੜਾ ਹੈ? ਤਾਂ ਇਹਨਾਂ ਵਿੱਚੋਂ ਐੜਾ ਵਿਕਲਪ ਬਿਲਕੁਲ ਸਹੀ ਹੈ, ਮੈਂਟਲ ਏਜ ਬਟਾ ਕ੍ਰੋਨਿਕਲ ਏਜ ਗੁਣਾ ਸੌ। ਪ੍ਰਸ਼ਨ ਨੰਬਰ ਚਾਰ, ਸਧਾਰਨ ਬੁੱਧੀ ਵਾਲੇ ਬੱਚਿਆਂ ਦਾ ਆਈਕਿਊ ਪੱਧਰ ਕਿੰਨਾ ਹੁੰਦਾ ਹੈ? ਊੜਾ ਸੱਤਰ ਤੋਂ ਅੱਸੀ, ਐੜਾ ਨੱਬੇ ਤੋਂ ਇੱਕ ਸੌ ਦਸ, ਈੜੀ ਇੱਕ ਸੌ ਵੀਹ ਤੋਂ ਇੱਕ ਸੌ ਤੀਹ, ਸੱਸਾ ਇੱਕ ਸੌ ਚਾਲੀ ਤੋਂ ਉੱਪਰ। ਤਾਂ ਇਸ ਦਾ ਸਹੀ ਉੱਤਰ ਹੈ ਐੜਾ ਨੱਬੇ ਤੋਂ ਇੱਕ ਸੌ ਦਸ। ਪ੍ਰਸ਼ਨ ਨੰਬਰ ਪੰਜ, ਪਹਿਲਾ ਬੁੱਧੀ ਟੈਸਟ ਕਦੋਂ ਬਣਾਇਆ ਗਿਆ ਸੀ? ਊੜਾ ਉੱਨੀ ਸੌ ਇੱਕ, ਐੜਾ ਉੱਨੀ ਸੌ ਪੰਜ, ਈੜੀ ਉੱਨੀ ਸੌ ਗਿਆਰਾਂ, ਸੱਸਾ ਉੱਨੀ ਸੌ ਵੀਹ। ਇਸ ਦਾ ਸਹੀ ਉੱਤਰ ਹੈ ਐੜਾ ਉੱਨੀ ਸੌ ਪੰਜ। ਪ੍ਰਸ਼ਨ ਨੰਬਰ ਛੇ, ਮਾਨਸਿਕ ਉਮਰ ਦੀ ਧਾਰਨਾ ਕਿਸ ਨੇ ਦਿੱਤੀ ਸੀ? A Alfred Binet, B Terman, C Stern, D Guilford। ਤਾਂ ਇਸ ਦਾ ਸਹੀ ਉੱਤਰ ਹੈ ਏ ਅਲਫਰੈਡ ਬਿਨੇ।
ਪ੍ਰਸ਼ਨ ਨੰਬਰ ਸੱਤ, ਸਟੈਨਫੋਰਡ ਬਿਨੇ ਸਕੇਲ ਵਿੱਚ ਆਈਕਿਊ ਫਾਰਮੂਲੇ ਨੂੰ ਸੌ ਨਾਲ ਗੁਣਾ ਕਰਨ ਵਾਲਾ ਵਿਗਿਆਨੀ ਕੌਣ ਸੀ? ਏ ਪਿਆਜੇ, ਬੀ ਵਿਲੀਅਮ ਸਟਰਨ, ਸੀ ਲੂਇਸ ਟਰਮਨ, ਡੀ ਸਾਈਮਨ। ਤਾਂ ਇਸ ਦਾ ਸਹੀ ਉੱਤਰ ਹੈ ਸੀ ਲੂਇਸ ਟਰਮਨ। ਪ੍ਰਸ਼ਨ ਨੰਬਰ ਅੱਠ, ਬੁੱਧੀ ਦਾ ਕਿਹੜਾ ਹਿੱਸਾ ਅਨੁਭਵ ਅਤੇ ਗਿਆਨ ਤੇ ਆਧਾਰਿਤ ਹੁੰਦਾ ਹੈ ਜੋ ਉਮਰ ਦੇ ਨਾਲ ਵੱਧਦਾ ਹੈ? ਏ ਤਰਲ ਬੁੱਧੀ, ਬੀ ਕ੍ਰਿਸਟਲਾਈਜ਼ਡ ਬੁੱਧੀ, ਸੀ ਭਾਵਨਾਤਮਕ ਬੁੱਧੀ, ਡੀ ਸਿਰਜਣਾਤਮਕ ਬੁੱਧੀ। ਤਾਂ ਇਸ ਦਾ ਸਹੀ ਉੱਤਰ ਹੈ ਬੀ ਕ੍ਰਿਸਟਲਾਈਜ਼ਡ ਬੁੱਧੀ।